ਪਿਆਰੇ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਆਪਾਂ ਮੇਲੇ ਮਿਲੀਆਂ ਕਿਤਾਬਾਂ ਦੀ ਗੱਲ ਕਰ ਰਹੇ ਹਾਂ। ਮੇਲੇ ਮਿਲੀਆਂ ਕਿਤਾਬਾਂ ਤੋਂ ਭਾਵ ਆ ਕਿ ਪਿਛਲੇ ਦਿਨੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜਾ ਪੁਸਤਕ ਮੇਲਾ ਲੱਗਿਆ, ਬਹੁਤ ਸਾਰੀਆਂ ਉੱਥੇ ਕਿਤਾਬਾਂ ਰਿਲੀਜ਼ ਹੋਈਆਂ, ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਬਹੁਤ ਸਾਰੀਆਂ ਕਿਤਾਬਾਂ ਭੇਟ ਕੀਤੀਆਂ, ਕੁਝ ਪ੍ਰਕਾਸ਼ਕਾਂ ਨੇ ਕਿਤਾਬਾਂ ਦਿੱਤੀਆਂ। ਉਹਨਾਂ ਵਿੱਚੋਂ ਕੁਝ ਕਿਤਾਬਾਂ ਜਿਹੜੀਆਂ ਉਹ ਪੜ੍ਹੀਆਂ ਗਈਆਂ, ਕੁਝ ਹਜੇ ਪੜ੍ਹਨ ਦੇ ਕਿਹਾ ਜਾ ਸਕਦਾ ਕਿ ਪ੍ਰਕਿਰਿਆ ਦੇ ਵਿੱਚ ਆ। ਉਹਨਾਂ ਵਿੱਚੋਂ ਕੁਝ ਕਿਤਾਬਾਂ ਜਿਹੜੀਆਂ ਉਹਨਾਂ ਬਾਰੇ ਆਪਾਂ ਕਦੇ ਕਦਾਈ ਗੱਲ ਕਰ ਲੈਂਦੇ ਹਾਂ। ਤੇ ਅੱਜ ਜਿਸ ਕਿਤਾਬ ਬਾਰੇ ਗੱਲ ਕਰ ਲੈ ਕਰ ਰਹੇ ਹਾਂ ਅੱਜ ਜਿਸ ਕਿਤਾਬ ਬਾਰੇ ਗੱਲ ਕਰ ਰਹੇ ਹਾਂ ਉਹ ਗੁਰਇਕਬਾਲ ਸਿੰਘ ਦੀ ਲਿਖੀ ਹੋਈ ਹੈ, khusian da course। ਅਸਲ ਦੇ ਵਿੱਚ ਤਾਂ ਇਹ ਕਿਤਾਬ ਉਸ ਤਰ੍ਹਾਂ ਪੰਜਾਬੀ ਸਾਹਿਤ ਜਿਹੜੇ ਦੇ ਆਮ ਰੂਪ ਨੇ, ਨਾਵਲ, ਕਹਾਣੀ, ਨਾਟਕ, ਉਹਨਾਂ ਨਾਲ ਸੰਬੰਧਿਤ ਨਹੀਂ ਹੈ। ਜਿਵੇਂ ਇਹਦਾ ਨਾਂ ਤੋਂ ਹੀ ਸਪਸ਼ਟ ਹੈ ਕਿ ਖੁਸ਼ੀਆਂ ਦਾ ਕੋਰਸ, ਇਹ ਅਸਲ ਵਿੱਚ ਉਸ ਲੜੀ ਦੀ ਜਾਂ ਉਸ ਸੀਰੀਜ਼ ਦੀ ਕਿਤਾਬ ਆ ਜਿਸ ਦੇ ਵਿੱਚ ਇਹ ਹੁੰਦਾ ਹੈ ਕਿ ਖੁਸ਼ੀ ਕਿਵੇਂ ਪ੍ਰਾਪਤ ਕਰੀਏ, ਆਨੰਦ ਕਿਵੇਂ ਲਈਏ, ਜੀਵਨ 'ਚ ਸਫਲ ਕਿਵੇਂ ਹੋਈਏ, ਮਿੱਤਰ ਕਿਵੇਂ ਬਣਾਈਏ, ਅਮੀਰ ਕਿਵੇਂ ਹੋਈਏ, ਜ਼ਿੰਦਗੀ ਸੁੱਖ ਆਨੰਦ ਨਾਲ ਕਿਵੇਂ ਬਤੀਤ ਕਰੀਏ, ਵਗੈਰਾ ਵਗੈਰਾ। ਅਸਲ ਦੇ ਵਿੱਚ ਤਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਜਾਂ ਖੁਸ਼ੀਆਂ ਪ੍ਰਾਪਤ ਕਰਨ ਲਈ ਬਹੁਤ ਸਾਰੇ ਜਿਹੜੀ ਹੈਗੀਆਂ ਕਿਤਾਬਾਂ ਉਹ ਮਿਲਦੀਆਂ, ਜਿਨ੍ਹਾਂ ਨੂੰ ਪੋਜ਼ੀਟਿਵ ਥਿੰਕਿੰਗ ਦੀਆਂ ਕਿਤਾਬਾਂ ਕਿਹਾ ਜਾਂਦਾ ਹੈਗਾ। ਅਜਿਹੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਮੌਲਿਕ ਕਿਤਾਬਾਂ ਬਹੁਤ ਘੱਟ ਨੇ। ਅਨੁਵਾਦ ਤਾਂ ਹੋਇਆ, ਚਾਹੇ ਉਹ ਡੇਲ ਕਰਨੇਗੀ ਦੀਆਂ ਕਿਤਾਬਾਂ ਦਾ ਅਨੁਵਾਦ ਹੋਇਆ ਹੋਵੇ, ਚਾਹੇ ਸਵੀਟ ਮਾਰਡਨ ਦੀਆਂ ਕਿਤਾਬਾਂ ਦਾ ਅਨੁਵਾਦ ਹੋਇਆ ਹੋਵੇ, ਚਾਹੇ ਭਾਰਤੀ ਕੁਛ ਜਿਹੜੇ ਮੋਟੀਵੇਟਰ ਜਿਨ੍ਹਾਂ ਨੂੰ ਲੇਖਕ ਕਹਿੰਦੇ ਆ, ਪ੍ਰੇਰਕ, ਪ੍ਰੇਰਨਾ ਦੇਣ ਵਾਲੇ ਜਿਹੜੇ ਲੇਖਕ ਨੇ, ਸ਼ਿਵ ਖੇੜਾ, ਉਹਨਾਂ ਦੀਆਂ ਕਿਤਾਬਾਂ ਦਾ ਅਨੁਵਾਦ ਹੋਇਆ ਹੋਵੇ, ਪਰ ਪੰਜਾਬੀ ਦੇ ਵਿੱਚ ਮੌਲਿਕ ਕਿਤਾਬਾਂ ਬਹੁਤ ਘੱਟ ਨੇ। ਕਿਸੇ ਸਮੇਂ ਜ਼ਰੂਰ ਗੁਰਬਖਸ਼ ਸਿੰਘ ਨੇ ਕੁਝ ਅਜਿਹੀਆਂ ਉਤਸ਼ਾਹ ਦੇਣ ਵਾਲੀਆਂ ਕਿਤਾਬਾਂ ਲਿਖੀਆਂ ਸੀ, ਜਾਂ ਨਰਿੰਦਰ ਸਿੰਘ ਕਪੂਰ ਦੇ ਕੁਝ ਲੇਖ ਜ਼ਰੂਰ ਨੇ ਕਿ ਜਿਹੜੇ ਉਤਸ਼ਾਹ ਬਖਸ਼ਦੇ ਨੇ ਜਾਂ ਜ਼ਿੰਦਗੀ ਦੇ ਨੂੰ ਉਤਸ਼ਾਹ ਨਾਲ ਜੀਣ ਦੀ ਗੱਲ ਕਰਦੇ ਨੇ। ਪਰ ਜਿਹੜੀਆਂ ਸਾਡੀਆਂ ਜ਼ਿਆਦਾਤਰ ਕਿਤਾਬਾਂ ਨੇਗੀਆਂ ਉਹ ਸਾਹਿਤ ਨਾਲ ਸੰਬੰਧਿਤ ਨੇ। ਸਾਡੇ ਕੋਲੇ ਇਸ ਵੰਨਗੀ ਦਾ ਸਾਹਿਤ ਬਹੁਤ ਘੱਟ ਹੈਗਾ। ਤਾਂ ਇਹ ਇੱਕ ਵੱਖਰੀ ਵੰਨਗੀ ਦੀ ਕਿਤਾਬ ਆ ਤੇ ਮੈਨੂੰ ਇਸ ਕਰਕੇ ਇਹ ਚੰਗੀ ਲੱਗੀ ਕਿ ਪੰਜਾਬੀ ਦੇ ਵਿੱਚ ਇਹ ਮੌਲਿਕ ਕਿਤਾਬ ਹੈਗੀ ਆ। ਤੇ ਇਸ ਕਿਤਾਬ ਦੀ ਇਹ ਵੀ ਇੱਕ ਖਾਸੀਅਤ ਹੈਗੀ ਆ ਕਿ ਜਿਹਨੂੰ ਅਸੀਂ ਕਹਿੰਦੇ ਆ ਕਿ ਅੰਤਰਕਿਰਿਆਵੀ, ਇੰਟਰੈਕਟਿਵ ਬੁੱਕ ਆ, ਕਿ ਇਹਦੇ ਵਿੱਚ ਕੁਝ ਪੰਨੇ ਖਾਲੀ ਛੱਡੇ ਗਏ ਆ, ਉਹਨਾਂ ਵਿੱਚ ਕੁਝ ਪ੍ਰਸ਼ਨ ਪੁੱਛੇ ਗਏ ਆ ਜਾਂ ਉਹਨਾਂ ਦੇ ਤੁਸੀਂ ਉੱਤਰ ਦੇਣੇ ਆ ਜਾਂ ਆਪਣੀ ਰੋਜ਼ਮਰਾ ਦੀ ਉਹਦੇ ਵਿੱਚ ਕੀ ਤੁਸੀਂ ਕੀਤਾ ਉਹ ਦਰਜ ਕਰਨਾ। ਤੋ ਉਹਨਾਂ ਨੇ ਤਾਂ ਇਹ ਵੀ ਦਾਅਵਾ ਕੀਤਾ ਕਿ ਪਹਿਲੀ ਕਿਤਾਬ ਹੈਗੀ ਹੈ, ਪਰ ਪਹਿਲੀ ਕਿਤਾਬ ਆਪਾਂ ਇਸ ਰੂਪ ਦੀ ਕਿਤਾਬ ਜਾਂ ਇਸ ਵੰਨਗੀ ਦੀ ਕਿਤਾਬ ਗੁਰਬਖਸ਼ ਸਿੰਘ ਦੀ ਪ੍ਰਣ ਪੁਸਤਕ ਨੂੰ ਮੰਨ ਸਕਦੇ ਹਾਂ।
ਇਹ ਕਿਤਾਬ ਮੈਨੂੰ ਇਸ ਕਰਕੇ ਵਧੀਆ ਲੱਗੀ ਕਿ ਇਹ ਕਿਤਾਬ ਇਹ ਨਹੀਂ ਕਿ ਅੰਗਰੇਜ਼ੀ ਦੀਆਂ ਕਿਤਾਬਾਂ ਦੀ ਨਕਲ ਨਹੀਂ ਆ, ਇੰਨੀ ਗੱਲ ਹੀ ਆ, ਸਗੋਂ ਇਹਦੇ ਵਿੱਚ ਜਿਹੜੀਆਂ ਕਹਾਣੀਆਂ ਉਹ ਵੀ ਪੰਜਾਬੀ ਦੀਆਂ ਮੌਲਿਕ ਕਹਾਣੀਆਂ ਜਾਂ ਕਹਿ ਲਓ ਕਿ ਪੰਜਾਬੀ ਦੇ ਜਨਜੀਵਨ ਨਾਲ ਜੁੜਦੀਆਂ ਕਹਾਣੀਆਂ ਨੇ। ਤੇ ਉਹਨਾਂ ਵਿੱਚੋਂ ਜਿਹੜੀ ਸਭ ਤੋਂ ਵਧੀਆ ਕਹਾਣੀ ਹੈਗੀ ਆ ਕਿ ਜਿੰਨੇ ਇਹਦੇ ਇਹਦੇ ਚੈਪਟਰ ਨੇ, ਹਰੇਕ ਅੱਗੇ ਇੱਕ ਕਹਾਣੀ ਆ, ਉਸ ਕਹਾਣੀ ਦੇ ਵਿੱਚੋਂ ਇੱਕ ਸਿੱਟਾ ਕੱਢਿਆ ਗਿਆ। ਉਸ ਸਿੱਟੇ ਦੇ ਆਧਾਰ ਤੇ ਤੁਹਾਨੂੰ ਕੁਝ ਦਿਨ ਜਿਹੜੇ ਜ਼ਿੰਦਗੀ ਦੇ ਉਸ ਤਰ੍ਹਾਂ ਗੁਜ਼ਾਰਨ ਲਈ ਇੱਕ ਤਰ੍ਹਾਂ ਦਾ ਪ੍ਰੇਰਿਤ ਕੀਤਾ ਗਿਆ ਹੈਗਾ। ਤੇ ਉਹਦੇ ਵਿੱਚੋਂ ਜਿਹੜੀਆਂ ਕਹਾਣੀਆਂ ਨੇ ਉਹ ਪੰਜਾਬੀ ਜਨਜੀਵਨ ਦੇ ਵਿੱਚੋਂ, ਤੇ ਉਹਨਾਂ ਵਿੱਚੋਂ ਇੱਕ ਆਮ ਜਿਹੇ ਅਨੈਕਡੋਟ ਨੇ, ਆਮ ਜਿਹੀਆਂ ਉਹ ਘਟਨਾਵਾਂ ਨੇ। ਉਹਨਾਂ ਵਿੱਚੋਂ ਮੰਨ ਲਓ ਇੱਕ ਘਟਨਾ ਹੈਗੀ ਹੈ, ਇਹ ਦਰਸਾਇਆ ਗਿਆ ਹੈ ਕਿ ਸਾਡੀਆਂ ਜਿਹੜੀਆਂ ਆਮ ਕਰਕੇ ਪਿੰਡਾਂ ਦੇ ਵਿੱਚ ਕੀ ਸ਼ਹਿਰਾਂ ਦੇ ਵਿੱਚ ਵੀ ਬੜਾ ਲੰਮਾ ਸਮਾਂ ਇਹ ਰਿਵਾਜ ਰਿਹਾ, ਜਿੰਨਾ ਚਿਰ ਮਸ਼ੀਨੀਕਰਨ ਦਾ ਜ਼ੋਰ ਨਹੀਂ ਪਿਆ ਸੀ, ਕਿ ਹੱਥਾਂ ਨਾਲ ਬੁਣਿਆ ਜਾਂਦਾ ਸੀਗਾ, ਸਵੈਟਰ ਕੋਟੀਆਂ ਬੁਣੀਆਂ ਜਾਂਦੀਆਂ ਸੀ, ਉੱਨ ਲੈ ਕੇ ਬਾਜ਼ਾਰੋਂ ਹੱਥਾਂ ਨਾਲ ਸਵੈਟਰ ਕੋਟੀਆਂ ਬੁਣੀਆਂ ਜਾਂਦੀਆਂ ਸੀ। ਤੇ ਸਵੈਟਰ ਕੋਟੀਆਂ ਬੁਣਦਿਆਂ ਕਈ ਵਾਰ ਕੀ ਹੁੰਦਾ ਸੀ ਕਿ ਉਹਦੇ ਵਿੱਚ ਕੋਈ ਬੁਣਤੀ ਆ ਜਿਹੜੀ ਗਲਤ ਪੈ ਜਾਂਦੀ ਸੀ। ਤਾਂ ਸਾਡਾ ਲੇਖਕ ਦੱਸਦਾ ਹੈਗਾ ਕਿ ਔਰਤਾਂ ਕੀ ਕਰਦੀਆਂ ਕਿ ਜਦੋਂ ਬੁਣਤੀ ਗਲਤ ਪੈ ਜੇ ਤਾਂ ਉਹ ਇਹ ਨਹੀਂ ਕਹਿੰਦੀਆਂ ਕਿ ਹੁਣ ਚਲੋ ਇੰਨਾ ਕੰਮ ਹੋਇਆ ਵਾ, ਹੁਣ ਇਸੇ ਤਰ੍ਹਾਂ ਇਹਨੂੰ ਸਿਰੇ ਚੜ੍ਹਾ ਦਿਓ। ਉਹ ਬੁਣਤੀ ਓਨੀ ਉਧੇੜ ਦਿੰਦੀਆਂ ਜਿੰਨੀ ਗਲਤ ਹੁੰਦੀ ਆ, ਮੁੱਢ ਤੋਂ ਫੇਰ ਉਹ ਉੱਥੋਂ ਫੇਰ ਸ਼ੁਰੂ ਕਰ ਲੈਂਦੀਆਂ ਜਿੱਥੋਂ ਠੀਕ ਬੁਣਤੀ ਹੁੰਦੀ ਹੈ, ਫਿਰ ਫਿਰ ਨਵੇਂ ਸਿਰਿਓਂ ਆਪਦਾ ਨਮੂਨਾ ਸਹੀ ਰੱਖਦੀਆਂ, ਜੋ ਚੀਜ਼ ਉਹਨਾਂ ਨੇ ਬਣਾਉਣੀ ਹੁੰਦੀ ਆ ਉਹ ਬਣਾਉਣਾ ਮੁੱਖ ਰੱਖਦੀਆਂ। ਤੋ ਇਹਦੇ ਨਾਲ ਉਹਨੇ ਸਿੱਟਾ ਇਹ ਕੱਢਿਆ ਹੈਗਾ ਕਿ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਅਸੀਂ ਕੰਮ ਕਰਦੇ ਹੈਗੇ ਆ, ਉਹ ਠੀਕ ਵੀ ਪੈ ਜਾਂਦੇ ਆ, ਠੀਕ ਵੀ ਸਿਰੇ ਚੜ੍ਹ ਜਾਂਦੇ ਆ, ਪਰ ਕੁਝ ਕਈ ਵਾਰੀ ਗਲਤ ਨਮੂਨੇ ਵੀ ਪੈ ਜਾਂਦੇ ਆ ਜਾਂ ਗਲਤ ਕੁੰਡੇ ਵੀ ਚੱਕੇ ਜਾਂਦੇ ਆ। ਤਾਂ ਫੇਰ ਉਧੇੜਨ ਲੱਗਿਆਂ ਉਹਨਾਂ ਨੂੰ ਦੇਰ ਨਹੀਂ ਲਾਉਣੀ ਚਾਹੀਦੀ, ਉਹਨਾਂ ਨੂੰ ਉਧੇੜ ਲੈਣਾ ਚਾਹੀਦਾ, ਮੁੱਢ ਤੋਂ ਫੇਰ ਜਿਹੜੀ ਬੁਣਤੀ ਸਟਾਰਟ ਕਰ ਲੈਣੀ ਚਾਹੀਦੀ ਆ। ਤੋ ਇੱਕ ਤਰ੍ਹਾਂ ਦੀ ਇਹ ਇੱਕ ਸਾਡੇ ਪੰਜਾਬੀ ਜਨਜੀਵਨ ਦੇ ਵਿੱਚ ਜਿਹੜੇ ਸਵੈਟਰ ਕੋਟੀਆਂ ਬੁਣਨਾ ਉਹਦੀ ਘਟਨਾ ਲਈ, ਉਸ ਘਟਨਾ ਕਿਉਂਕਿ ਤੁਹਾਡੀਆਂ ਬੀਬੀਆਂ, ਮਾਵਾਂ, ਭੈਣਾਂ, ਭੂਆ, ਦਾਦੀਆਂ, ਨਾਨੀਆਂ ਇਹ ਕੰਮ ਕਰਦੀਆਂ ਰਹੀਆਂ, ਉਹਦੇ ਨਾਲ ਜੜਾਓ ਕੀਤਾ ਤੇ ਉਸ ਨਾਲ ਫਿਰ ਜੋੜਨ ਤੋਂ ਬਾਅਦ ਇਹ ਸਿੱਟਾ ਕੱਢਿਆ ਹੈਗਾ ਕਿ ਜ਼ਿੰਦਗੀ ਦੇ ਵਿੱਚ ਵੀ ਕਈ ਵਾਰ ਗਲਤ ਨਮੂਨੇ ਪੈ ਜਾਂਦੇ ਆ, ਉਹਨਾਂ ਨੂੰ ਉਧੇੜ ਲੈਣਾ ਚਾਹੀਦਾ ਤੇ ਨਵੇਂ ਸਿਰੋਂ ਫਿਰ ਉਤਸ਼ਾਹ ਦੇ ਨਾਲ ਬੁਣ ਲੈਣਾ ਚਾਹੀਦਾ। ਇੱਕ ਤਰ੍ਹਾਂ ਨਾਲ ਇਹ ਕਿ ਮਾਵਾਂ ਭੈਣਾਂ ਤੋਂ ਸਿੱਖੋ ਜਾਂ ਸਵੈਟਰ ਦੀ ਬੁਣਤੀ ਗਲਤ ਹੋ ਜਾਣ ਤੋਂ ਸਿੱਖੋ, ਇੱਕ ਇੱਕ ਇਸ ਤਰ੍ਹਾਂ ਦਾ ਸਾਨੂੰ ਸਬਕ ਮਿਲਦਾ। ਨਿਸ਼ਚੈ ਮੈਨੂੰ ਇਹ ਕਹਾਣੀ ਕਹਾਣੀ ਦੇ ਵਿੱਚ ਉਸ ਤਰ੍ਹਾਂ ਨਹੀਂ ਕੋਈ ਕਹਾਣੀ ਵਾਲਾ ਤੱਤ, ਪਰ ਇਹ ਕਿ ਸਾਡੇ ਜੀਵਨ ਨਾਲ ਜੁੜੀ ਹੋਈ ਘਟਨਾ ਹੈ। ਇਸੇ ਤਰ੍ਹਾਂ ਇੱਕ ਹੋਰ ਘਟਨਾ ਹੈਗੀ ਆ ਕਿ ਅਕਸਰ ਪੰਜਾਬ ਦੇ ਵਿੱਚ ਕੁੜੀਆਂ ਹੀ ਨਹੀਂ, ਸਿੱਖ ਧਰਮ ਦਾ ਅਸਰ ਹੋਣ ਕਰਕੇ ਜਿਹੜੇ ਮੁੰਡੇ ਵੀ ਉਹ ਵਾਲ ਰੱਖਦੇ ਆ ਤੇ ਬਚਪਨ ਦੇ ਵਿੱਚ ਅਕਸਰ ਵਾਲਾਂ ਦੇ ਵਿੱਚ ਗੁੰਝਲਾਂ ਪੈ ਜਾਂਦੀਆਂ ਜਿਨ੍ਹਾਂ ਨੇ ਵਾਲ ਰੱਖੇ ਹੁੰਦੇ ਆ। ਤਾਂ ਉਹ ਫਿਰ ਵਾਲਾਂ ਦੀਆਂ ਜਿਹੜੀਆਂ ਗੁੰਝਲਾਂ ਕੱਢਣੀਆਂ ਹੈਗੀਆਂ, ਉਹ ਮਾਵਾਂ ਸਾਡੀਆਂ ਕਿਵੇਂ ਗੁੰਝਲਾਂ ਕੱਢਦੀਆਂ, ਤੇ ਉਹ ਕੀ ਕੱਢਦੀਆਂ ਕਿ ਉਹਨਾਂ ਨੂੰ ਵੱਖ-ਵੱਖ ਭਾਗਾਂ 'ਚ ਵੰਡ ਲੈਂਦੀਆਂ, ਥੋੜ੍ਹੇ ਥੋੜ੍ਹੇ ਵਾਲ ਇਕੱਠੇ ਕਰ ਲੈਂਦੀਆਂ, ਫਿਰ ਉਹਨਾਂ ਵਾਲਾਂ ਨੂੰ ਉਹ ਅੱਡ ਅੱਡ ਕਰਕੇ ਹੌਲੀ ਹੌਲੀ ਆਹਿਸਤਾ ਆਹਿਸਤਾ ਉਹਨਾਂ ਦੀਆਂ ਗੁੰਝਲਾਂ ਨੂੰ ਕੱਢਦੀਆਂ, ਅਟਕਾਂ ਨੂੰ ਕੱਢਦੀਆਂ, ਸੁਲਝਾਉਂਦੀਆਂ। ਤਾਂ ਉੱਥੋਂ ਇਹਨੇ ਸਿੱਟਾ ਕੱਢਿਆ ਕਿ ਜ਼ਿੰਦਗੀ ਦੇ ਵਿੱਚ ਵੀ ਐਵੇਂ ਹੀ ਗੁੰਝਲਾਂ ਬਹੁਤ ਹੁੰਦੀਆਂ, ਸਮੱਸਿਆਵਾਂ ਬਹੁਤ ਹੁੰਦੀਆਂ, ਪਰ ਜੇ ਅਸੀਂ ਉਹਨੂੰ ਵੱਖ-ਵੱਖ ਭਾਗਾਂ 'ਚ ਵੰਡ ਲਈਏ, ਸਬਰ ਨਾਲ, ਤਹੱਮਲ ਨਾਲ, ਆਹਿਸਤਾ ਆਹਿਸਤਾ ਸਮਝ ਕੇ, ਬਿਨਾਂ ਦੁੱਖ ਦਿੱਤੇ, ਬਿਨਾਂ ਪੀੜ ਲਾਏ, ਹੌਲੀ-ਹੌਲੀ ਜਿਵੇਂ ਕੰਘਾ ਮਾਵਾਂ ਫੇਰਦੀਆਂ, ਜੇ ਉਵੇਂ ਅਸੀਂ ਫੇਰੀਏ ਤਾਂ ਉਹਦੇ ਨਾਲ ਗੁੰਝਲਾਂ ਨਿਕਲ ਸਕਦੀਆਂ। ਇੱਕ ਤਰ੍ਹਾਂ ਦਾ ਇਹ ਵੀ ਇੱਕ ਸਬਕ ਹੈਗਾ, ਇਹ ਵੀ ਇੱਕ ਅਭਿਆਸ ਹੈਗਾ ਕਿ ਜ਼ਿੰਦਗੀ ਦੇ ਵਿੱਚ ਜਦੇ ਕਦੇ ਕੋਈ ਮੁਸ਼ਕਲ ਆਵੇ, ਕੋਈ ਮੁਸੀਬਤ ਆਵੇ, ਤਾਂ ਉਹਨੂੰ ਤੁਸੀਂ ਕਿਵੇਂ ਹੱਲ ਕਰਨਾ, ਉਹਨੂੰ ਭਾਗਾਂ 'ਚ ਵੰਡ ਲਓ। ਇੱਕ ਮੁਸ਼ਕਲ ਨੂੰ ਜਾਂ ਇੱਕ ਮੁਸੀਬਤ ਨੂੰ ਜਾਂ ਇੱਕ ਭਾਗ ਨੂੰ ਪਹਿਲਾਂ ਹੱਲ ਕਰੋ, ਫਿਰ ਉਹਨੂੰ ਹੌਲੀ-ਹੌਲੀ ਉਹ ਉਹਨੂੰ ਸਮਝੋ, ਫਿਰ ਤਹੱਮਲ ਨਾਲ, ਸਬਰ ਨਾਲ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ। ਤਾਂ ਮੈਨੂੰ ਇਹ ਇਹ ਵੀ ਆਪਣੇ ਪੰਜਾਬੀ ਜਨ ਜੀਵਨ ਚੋਂ ਕਿਉਂਕਿ ਲਈ ਹੋਈ ਇੱਕ ਘਟਨਾ ਜਾਂ ਕਹਿ ਲਓ ਕਿ ਇੱਕ ਕਾਰ ਵਿਹਾਰ ਆ, ਜਿਹੜਾ ਰੋਜ਼ਾਨਾ ਪੰਜਾਬ ਦਾ ਕਾਰ ਵਿਹਾਰ ਆ, ਉਹਨੂੰ ਲਿਆ ਤੇ ਇਹ ਵੀ ਮੈਨੂੰ ਬੜਾ ਵਧੀਆ ਲੱਗਿਆ। ਇਸੇ ਤਰ੍ਹਾਂ ਹੀ ਉਹਨਾਂ ਨੇ ਹੋਰ ਘਟਨਾਵਾਂ ਵੀ ਲਈਆਂ ਕਿ ਜਿਵੇਂ ਕੰਬਲ ਦੇ ਬਾਰੇ ਇੱਕ ਕੰਬਲ ਕਥਾ ਹੈਗੀ ਆ ਕਿ ਉਹਦੇ ਵਿੱਚ ਇਹ ਕਿ ਵੀ ਜਿਹੜੇ ਗਰੀਬ ਬੰਦਾ ਹੈਗਾ ਤਾਂ ਜਾਂ ਦਰਿੱਦਰੀ ਬੰਦਾ, ਗਰੀਬ ਤਾਂ ਨਾ ਕਹੀਏ ਕਿ ਆਲਸੀ ਬੰਦਾ ਹੈਗਾ, ਤੇ ਉਹਦੇ ਫਟੇ ਪੁਰਾਣੇ ਕੱਪੜੇ ਆ, ਉੱਤੇ ਉਹਨੇ ਕੰਬਲ ਓੜਿਆ ਹੋਇਆ, ਦਰਿੱਦਰ ਦਾ ਕੰਬਲ ਓੜਿਆ ਹੋਇਆ। ਤੇ ਇਹ ਕਹਿ ਲਓ ਕਿ ਇਹ ਲੇਖਕ ਦੀ ਜਿਹੜੀ ਵਿਧੀ ਹੈ ਕਿ ਪਹਿਲਾਂ ਉਹ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦਾ, ਫਿਰ ਉਸ ਕਹਾਣੀ ਦਾ ਥੋੜ੍ਹਾ ਜਿਹਾ ਐਨਾਲਿਸਿਸ ਕਰਦਾ, ਵਿਸ਼ਲੇਸ਼ਣ ਕਰਦਾ, ਵਿਸ਼ਲੇਸ਼ਣ ਕਰਕੇ ਕੋਈ ਸਿੱਟੇ ਕੱਢਦਾ, ਉਹਨਾਂ ਸਿੱਟਿਆਂ ਦੇ ਆਧਾਰ 'ਤੇ ਫਿਰ ਕੁਝ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਕਾਰ ਵਿਹਾਰ 'ਚ ਕੰਮ ਕਰਨ ਵਾਲਿਆਂ ਕੁਝ ਨੁਕਤੇ ਬਣਾਉਂਦਾ। ਫਿਰ ਉਹਨਾਂ ਨੁਕਤਿਆਂ ਬਾਰੇ ਸਵਾਲ ਉਹ ਕਰਦਾ ਕਿ ਤੁਸੀਂ ਅੱਜ ਦੀ ਦਿਹਾੜੀ ਕੀ ਕੀਤਾ, ਤੁਸੀਂ ਅੱਜ ਦੇ ਦਿਨ ਕੀ ਕੀਤਾ, ਤੁਸੀਂ ਇਸ ਹਫ਼ਤੇ ਕੀ ਕੀਤਾ। ਤਾਂ ਇਸ ਤਰ੍ਹਾਂ ਉਹ ਪ੍ਰੇਰਨਾ ਦਿੰਦਾ। ਤੇ ਉਸਨੇ ਇਹ ਵੀ ਆਖਿਆ ਕਿ ਇਹ ਜ਼ਰੂਰੀ ਨਹੀਂ ਕਿ ਇਸ ਕਿਤਾਬ ਨੂੰ ਤੁਸੀਂ ਇੱਕੋ ਬੈਠਕ ਵਿੱਚ ਪੜ੍ਹੋ, ਸਗੋਂ ਤੁਸੀਂ ਇੱਕ ਹਫ਼ਤੇ ਇੱਕ ਲੈਸਨ ਜਾਂ ਇੱਕ ਪਾਠ ਵੀ ਪੜ੍ਹ ਸਕਦੇ ਹੋ ਤਾਂ ਉਹਨੂੰ ਜ਼ਿੰਦਗੀ ਦੇ ਵਿੱਚ ਉਤਾਰ ਸਕਦੇ ਹੋ। ਮੈਨੂੰ ਆਪਣੇ ਆਪ ਦੇ ਵਿੱਚ ਇਹ ਕਿਤਾਬ ਬਹੁਤ ਇਸ ਪੱਖੋਂ ਵਧੀਆ ਲੱਗੀ ਕਿ ਪੰਜਾਬੀ ਦੇ ਵਿੱਚ ਅਜਿਹੀਆਂ ਕਿਤਾਬਾਂ ਦੀ ਘਾਟ ਆ। ਪੰਜਾਬੀ ਦੇ ਵਿੱਚ ਸਾਹਿਤ ਤਾਂ ਬਹੁਤ ਰਚਿਆ ਜਾਂਦਾ, ਪਰ ਵਿਗਿਆਨਕ ਸਾਹਿਤ ਬਹੁਤ ਘੱਟ ਰਚਿਆ ਜਾਂਦਾ। ਸਾਡੇ ਕੋਲ ਧਾਰਮਿਕ ਤੇ ਸਾਹਿਤਕ ਸਾਹਿਤ ਬਹੁਤ ਆ, ਵਿਗਿਆਨਕ ਸਾਹਿਤ ਬਹੁਤ ਘੱਟ ਆ, ਤੇ ਜ਼ਿੰਦਗੀ ਨੂੰ ਉਤਸ਼ਾਹ ਦੇਣ ਵਾਲਾ ਜਾਂ ਜ਼ਿੰਦਗੀ ਦੇ ਹੋਰ ਕਾਰ ਵਿਹਾਰ ਕੰਮਾਂ ਵਾਲਾ, ਤਕਨੀਕੀ ਕੰਮਾਂ ਵਾਲਾ ਜਾਂ ਹੋਰ ਤੱਥਗਤ ਜਾਣਕਾਰੀ ਦੇਣ ਵਾਲਾ ਸਾਹਿਤ ਬਹੁਤ ਘੱਟ ਆ। ਜਦੋਂ ਅਸੀਂ ਅੰਗਰੇਜ਼ੀ 'ਚ ਨਜ਼ਰ ਮਾਰਦੇ ਹਾਂ ਕਿ ਉੱਥੇ ਖੇਡ ਸਾਹਿਤ, ਖੇਡਾਂ ਉੱਤੇ ਬਹੁਤ ਸਾਰਾ ਲਿਟਰੇਚਰ ਮਿਲਦਾ। ਇਸੇ ਤਰ੍ਹਾਂ ਹੀ ਉੱਥੇ ਕਿ ਜਿਹੜੇ ਰੋਜ਼ਾਨਾ ਦੇ ਕੰਮ ਧੰਦੇ ਹੁੰਦੇ ਆ ਕਿ ਜਿਵੇਂ ਬਿਊਟੀ ਸਲੂਨ ਆ ਜਾਂ ਵਾਲ ਕੱਟਣ ਦਾ ਧੰਦਾ ਜਾਂ ਹੋਰ ਆ ਟੇਲਰਿੰਗ ਦਾ, ਇਹਨਾਂ 'ਤੇ ਬਹੁਤ ਸਾਰੀਆਂ ਕਿਤਾਬਾਂ ਮਿਲਦੀਆਂ। ਹੋਰ ਤਾਂ ਹੋਰ ਰਸੋਈ ਕਲਾ 'ਤੇ ਹੀ ਬਹੁਤ, ਪਕਵਾਨ ਕਲਾ 'ਤੇ ਹੀ ਬਹੁਤ ਕਿਤਾਬਾਂ ਮਿਲਦੀਆਂ, ਪਰ ਪੰਜਾਬੀ ਵਿੱਚ ਇਸ ਤਰ੍ਹਾਂ ਦੀਆਂ ਨਹੀਂ। ਅਤੇ ਜ਼ਿੰਦਗੀ ਦੇ ਵਿੱਚ ਉਤਸ਼ਾਹ ਦੇਣ ਵਾਲੀਆਂ ਕਿਤਾਬਾਂ ਦੀ ਤਾਂ ਬਹੁਤ ਹੀ ਘਾਟ ਆ। ਉਸ ਪੱਖੋਂ ਮੈਨੂੰ ਇਹ ਕਿਤਾਬ ਬੜੀ ਮਹੱਤਵਪੂਰਨ ਲੱਗੀ ਕਿ ਜ਼ਿੰਦਗੀ ਦੇ ਵਿੱਚ ਉਤਸ਼ਾਹ ਦਿੰਦੀ ਹੈ ਜਾਂ ਜ਼ਿੰਦਗੀ ਕਿਵੇਂ ਜਿਉਣੀ ਆ, ਇਹਦੇ ਲਈ ਤੁਹਾਨੂੰ ਗਾਈਡ ਕਰਦੀ ਆ।
ਮੈਂ ਆਪਣੇ ਆਪ ਦੇ ਵਿੱਚ ਇਸ ਕਿਤਾਬ ਦਾ ਇਸ ਰੂਪ ਦੇ ਵਿੱਚ ਸਵਾਗਤ ਕਰਦਾ ਅਤੇ ਜਿਹੜੇ ਬੰਦੇ ਪੜ੍ਹਨ ਲਿਖਣ ਦੇ ਸ਼ੌਕੀਨ ਆ ਜਾਂ ਜ਼ਿੰਦਗੀ ਨੂੰ ਇੱਕ ਢੰਗ ਨਾਲ ਜੀਣਾ ਚਾਹੁੰਦੇ ਆ, ਉਹ ਇਸ ਕਿਤਾਬ ਨੂੰ ਖਰੀਦ ਸਕਦੇ ਆ, ਪੜ੍ਹ ਸਕਦੇ ਆ, ਲੈ ਸਕਦੇ ਹੈਗੇ ਆ। ਆਪਣੇ ਆਪ ਦੇ ਵਿੱਚ ਇਹ ਮੈਨੂੰ ਚੰਗੀ ਗੱਲ ਲੱਗੀ। ਇਹ ਜਿਹੜੀ ਕਿਤਾਬ ਹੈਗੀ ਆ, ਇਹਦਾ ਜੋ ਇੱਥੇ ਲਿਖਿਆ ਹੈਗਾ ਕਿ ਪੀਪਲ ਆਰਟ ਪਟਿਆਲਾ ਦਾ ਡਿਸਟਰੀਬਿਊਟਰ ਹੈਗਾ, ਸ਼ਾਲੀਮਾਰ ਪਲਾਜ਼ਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਦੂਜੇ ਪਾਸੇ ਇਹ ਇੱਕ ਦੁਕਾਨ ਆ ਇਹ, ਅਤੇ ਇਹਦਾ ਇਹਨੂੰ ਸਜਾਇਆ ਵੀ ਬਹੁਤ ਖੂਬਸੂਰਤ ਢੰਗ ਨਾਲ ਹੈਗਾ। ਸ਼ਿਖਾ ਗੁਪਤਾ ਨੇ, ਕਿਹਾ ਜਾ ਸਕਦਾ ਕਿ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਜਾਂ ਗ੍ਰਾਫਿਕਸ ਜਾਂ ਫੋਟੋਆਂ ਬਣਾਈਆਂ ਹੈਗੀਆਂ। ਮੈਂ ਸਮਝਦਾ ਕਿ ਤੁਸੀਂ ਇਹ ਕਿਤਾਬ ਖਰੀਦ ਸਕਦੇ ਆ, ਪੜ੍ਹ ਸਕਦੇ ਆ। ਆਖਰੀ ਗੱਲ ਚੇਤਾਵਨੀ ਵਰਗੀ, ਇਹਨਾਂ ਕਿਤਾਬਾਂ ਦਾ ਤਾਂ ਹੀ ਮੁੱਲ ਆ ਜੇ ਇਹਨਾਂ 'ਤੇ ਅਮਲ ਕਰੀਏ।